Virsa Hits ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ harpreetsinghmahi ਵੱਲੋਂ ਇੱਕ ਵਾਰ ਫੇਰ ਤੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅਸੀਂ ਅਸੀਂ ਆਪਣੇ ਇਸ ਪ੍ਰੋਗਰਾਮ ਦੇ ਵਿੱਚ ਜਿੱਦਾਂ ਕਿ ਤੁਹਾਨੂੰ ਵੱਖ-ਵੱਖ ਸ਼ਖਸੀਅਤਾਂ ਦੇ ਨਾਲ ਮਿਲਵਾਉਂਦੇ ਹਾਂ, ਉਹਨਾਂ ਬਾਰੇ ਗੱਲਬਾਤ ਕਰਦੇ ਹਾਂ ਤੇ ਉਹਨਾਂ ਦੇ ਕਾਰੋਬਾਰ ਬਾਰੇ ਗੱਲਬਾਤ ਕਰਦੇ ਹਾਂ। ਅੱਜ ਮੈਂ ਤੁਹਾਨੂੰ ਜਿਨ੍ਹਾਂ ਨਾਲ ਮਿਲਵਾਉਣ ਜਾ ਰਿਹਾ, ਜੇਕਰ ਮੈਂ ਉਹਨਾਂ ਦੇ ਬਾਰੇ ਤੁਹਾਨੂੰ ਗੱਲਬਾਤ ਦੱਸਾਂ ਉਸ ਤੋਂ ਪਹਿਲਾਂ ਖਾਸ ਕਰਕੇ ਇਹ ਜਿਹੜੀ ਵੀਡੀਓ ਪੰਜਾਬ ਦੇ ਉਹਨਾਂ ਨੌਜਵਾਨਾਂ ਵਾਸਤੇ ਹੈ ਜਿਹੜੇ ਕਿ ਇੱਕ ਦੌਰ ਦੇ ਵਿੱਚ ਅੱਜ ਲੱਗੇ ਹੋਏ ਨੇ ਪੰਜਾਬ ਤੋਂ ਵਿਦੇਸ਼ਾਂ ਵੱਲ ਨੂੰ ਜਾਓ ਵਪਾਰ ਵਾਸਤੇ। ਦੋਸਤੋ, ਵਪਾਰ ਪੰਜਾਬ ਵਿੱਚ ਵੀ ਬਹੁਤ ਹੈ, ਪਰ ਤਰੀਕਾ ਕਿਸ ਤਰੀਕੇ ਦੇ ਨਾਲ ਕੰਮ ਕੀਤਾ ਜਾ ਸਕਦਾ ਹੈ, ਕਿੱਦਾਂ ਦੇ ਕੰਮ ਅੱਜ ਦੀ ਡੇਟ ਦੇ ਵਿੱਚ ਕੀਤੇ ਜਾਣ ਤਾਂ ਜੋ ਜਿਹੜੇ ਕਿ ਤੁਹਾਨੂੰ ਅੱਗੇ ਜਾ ਕੇ ਲਾਈਫ ਦੇ ਵਿੱਚ ਸਕਸੈਸ ਬਣਾਉਣ। ਇਸੇ ਹੀ ਲਈ ਅੱਜ ਅਸੀਂ ਤੁਹਾਨੂੰ ਜਿਨ੍ਹਾਂ ਨਾਲ ਮਿਲਵਾਉਣ ਜਾ ਰਹੇ ਹਾਂ, ਉਹ ਇੱਕ ਸਫਲ ਬਿਜ਼ਨਸਮੈਨ ਨੇ ਜੀ ਪਟਿਆਲੇ ਤੋਂ, ਭਗਵਾਨ ਦਾਸ ਗੁਪਤਾ ਜੀ ਦੇ ਵੱਡੇ ਪੁੱਤਰ ਜਤਿੰਦਰ ਗੁਪਤਾ ਜੀ ਤੇ ਛੋਟੇ ਪੁੱਤਰ ਦੀਨਾ ਗੁਪਤਾ ਜੀ। ਸਰ, ਤੁਹਾਡਾ ਸਵਾਗਤ ਹੈ ਜੀ ਬਹੁਤ ਬਹੁਤ Virsa Hits ਤੇ।
ਬਹੁਤ ਬਹੁਤ Thank you ਜੀ ਤੁਹਾਡਾ।
Thank you ਜੀ।
ਤੋਂ ਪਹਿਲਾਂ ਤਾਂ ਸਰ ਆਪਾਂ ਗੱਲਬਾਤ ਕਰਾਂਗੇ ਕਿ ਜਿਸ ਤਰ੍ਹਾਂ ਕਿ ਪੂਰਾ Patiala ਸ਼ਹਿਰ ਕੀ ਪੂਰਾ ਪੰਜਾਬ ਜਿਹੜਾ ਹੈਗਾ ਭਗਵਾਨ ਦਾਸ ਗੁਪਤਾ ਜੀ ਨੂੰ ਜਾਣਦਾ ਹੈ ਨਾ, ਤੇ ਉਹਨਾਂ ਨੇ ਬੜੀ ਮਿਹਨਤ ਦੇ ਨਾਲ ਜਿਹੜਾ ਇੱਕ ਅੰਪਾਇਰ ਖੜਾ ਕੀਤਾ। ਕਿਸ ਤਰ੍ਹਾਂ ਤੁਸੀਂ ਉਹਨਾਂ ਦੀ ਮਿਹਨਤ ਨੂੰ ਅੱਜ ਜਿਹੜਾ ਹੈਗਾ ਦੇਖਦੇ ਹੋ?
ਸਭ ਤੋਂ ਪਹਿਲੇ ਤਾਂ ਮੈਂ Virsa Hits ਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਵਾਂਗਾ ਔਰ ਹਰਪ੍ਰੀਤ ਜੀ ਦਾ ਧੰਨਵਾਦ ਕਰਾਂਗਾ ਇੱਥੇ ਆਉਣ 'ਤੇ। ਇਹ ਜਿਹੜਾ ਇੰਪਾਇਰ ਖੜ੍ਹਾ ਹੋਇਆ ਹੈ, ਇਹ ਅੱਜ ਬੜੀ ਮਿਹਨਤ ਨਾਲ ਖੜ੍ਹਾ ਹੋਇਆ ਹੈ। ਦਿਨ ਰਾਤ ਉਹਨਾਂ ਨੇ ਮਿਹਨਤ ਕੀਤੀ। ਬੜੀ ਛੋਟੀ ਜਿਹੀ ਉਮਰ 'ਚ ਉਹਨਾਂ ਨੇ ਬਿਜ਼ਨਸ ਸਟਾਰਟ ਕਰਤਾ ਸੀ, ਜਿਹਦੀ ਕਿ ਬਦੌਲਤ ਅੱਜ ਇਹ ਸਾਰਾ ਬਿਜ਼ਨਸ ਖੜ੍ਹਾ ਹੋਇਆ ਹੈ ਔਰ ਅੱਜ ਉਹਨਾਂ ਨੇ ਇੱਕ ਪਹਿਚਾਣ ਬਣਾਈ ਹੈ। ਮਤਲਬ ਸਮਾਜ ਦੇ ਵਿੱਚ ਅੱਛਾ ਅੱਜ ਉਹਨਾਂ ਦਾ ਨਾਮ ਹੈ ਔਰ ਵਧੀਆ ਲੋਕ ਉਹਨਾਂ ਨੂੰ ਪਹਿਚਾਣਦੇ ਨੇ।
ਸਰ, ਜਿੱਦਾਂ ਕਿ ਆਪਾਂ ਹੁਣ ਉਹਨਾਂ ਦੀ ਗੱਲ ਕਰ ਰਹੇ ਹਾਂ, ਉਹਨਾਂ ਦੀ ਇੱਕ ਸੋਚ ਲੈ ਕੇ ਚੱਲੇ, ਜਿੱਦਾਂ ਕਿ ਐਜੂਕੇਸ਼ਨ ਨੂੰ ਪ੍ਰਮੋਟ ਕਰਨ ਦੇ ਲਈ ਉਹਨਾਂ ਨੇ ਲక్ష్ਮੀ ਬਾਈ ਡੈਂਟਲ ਕਾਲਜ ਹੈ ਨਾ, ਇਸ ਤੋਂ ਇਲਾਵਾ ਹੋਰ ਉਹਨਾਂ ਦਾ ਜਿਹੜਾ ਨੌਕਆਊਟ ਦਾ ਜਿਹੜਾ ਹੈਗਾ, ਜਾਂ ਤੁਹਾਡਾ ਇੱਥੇ ਜਿਵੇਂ B d mall ਜਿਹੜਾ ਤੁਸੀਂ ਹੈ ਨਾ ਇੱਥੇ ਕੀਤਾ ਹੈਗਾ, ਤੇ ਇਹ ਸਰ ਜਿਹੜੇ ਵੈਂਚਰ ਹੈ ਇਹ ਸਾਰੇ, ਇਹ ਵੈਂਚਰ ਸਾਰੇ ਕਿਸ ਤਰੀਕੇ ਨਾਲ ਤੁਸੀਂ ਮੈਨੇਜ ਕਰਦੇ ਹੋ? ਤੁਸੀਂ ਆਪ ਪੂਰਾ ਪਰਿਵਾਰ ਮੈਨੇਜ ਕਰਦਾ ਜਾਂ ਕਿਸ ਤਰੀਕੇ ਨਾਲ ਹੈ?
ਅਸੀਂ ਪੂਰਾ ਪਰਿਵਾਰ ਮੈਨੇਜ ਕਰਦਾ ਹੈ ਜੀ। ਮੇਰੇ ਫਾਦਰ, ਬ੍ਰਦਰ, ਮੈਂ, ਅਸੀਂ ਤਿੰਨੋਂ ਮਿਲ ਕੇ ਇਹਨੂੰ ਸਾਰਾ ਮੈਨੇਜ ਕਰਦੇ ਹਾਂ।
ਹਾਂ।
ਮਤਲਬ ਬਿਜ਼ਨਸ ਦੇ ਨਾਲ ਨਾਲ ਅਸੀਂ ਇਹਨੂੰ ਸੇਵਾ ਦੇ ਰੂਪ 'ਚ ਵੀ ਦੇਖਦੇ ਹਾਂ।
ਹਾਂ।
ਜਿੱਦਾਂ ਕਿ ਤੁਸੀਂ ਕਾਲਜ ਦੀ ਗੱਲ ਕਰ ਰਹੇ ਹੋ, ਕਾਲਜ 'ਚ ਬਿਜ਼ਨਸ ਵੀ ਹੈਗਾ, ਲੇਕਿਨ ਅਗਰ ਗੱਲ ਕਰੀਏ ਤਾਂ ਉੱਥੇ ਮਤਲਬ ਸੇਵਾ ਵੀ ਕਰਦੇ ਹੈ।
ਹਾਂ। ਹਾਂ। ਹਾਂ।
ਤੁਹਾਡੇ ਚੈਨਲ ਦੇ ਰਾਹੀਂ ਮੈਂ ਵੈਸੇ ਵੀ ਦੱਸਣਾ ਚਾਹੂੰਗਾ, ਅੱਜ ਪੈਂਹਠ ਸਾਲ ਤੋਂ ਉੱਪਰ, ਸੱਠ ਸਾਲ ਤੋਂ ਉੱਪਰ ਅਸੀਂ ਉੱਥੇ ਲਿਖ ਕੇ ਵੀ ਲਗਾਇਆ ਹੋਇਆ ਹੈ ਔਰ ਹਰ ਜਗ੍ਹਾ 'ਤੇ ਅਸੀਂ ਕਹਿੰਦੇ ਹਾਂ, ਤੁਹਾਡੇ ਚੈਨਲ ਦੇ ਰਾਹੀਂ ਵੀ ਕਹਿ ਰਹੇ ਹਾਂ ਵੀ ਕਿਸੇ ਵੀ ਬਜ਼ੁਰਗ ਨੂੰ ਅਗਰ ਕੋਈ ਡੈਂਚਰ ਦੀ ਪ੍ਰੋਬਲਮ ਹੈ, ਜੋ ਕਿ ਮਾਰਕੀਟ ਦੇ ਵਿੱਚ ਕੋਸਟ ਤਕਰੀਬਨ ਲੱਖ ਰੁਪਏ ਦੇ ਕਰੀਬ ਹੈ, ਸਾਡੇ ਇੱਥੇ ਬਿਲਕੁਲ ਮੁਫਤ ਕੀਤੀ ਜਾਂਦੀ ਹੈ।
ਹਾਂ। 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 ਹਾਂ।
ਜੋ ਵੀ ਤੁਹਾਡੇ ਚੈਨਲ ਰਾਹੀਂ ਦੇਖੇ, ਮੈਂ ਉਹਨਾਂ ਨੂੰ ਵੀ ਕਹੂੰਗਾ, ਕਿਸੇ ਨੂੰ ਵੀ ਕੋਈ ਦਿੱਕਤ ਹੋਏ ਤਾਂ ਇੱਥੇ ਸਾਡੇ ਆ ਕੇ, ਮੇਰੇ ਫਾਦਰ ਦਾ ਜਿਹੜਾ ਇਹ ਟਾਰਗੇਟ ਹੈ ਕਿ ਮਤਲਬ ਮੈਕਸੀਮਮ ਲੋਕਾਂ ਨੂੰ ਦੰਦ ਲਗਾ ਕੇ ਉਹਨਾਂ ਨੂੰ ਵਧੀਆ ਫੈਸਿਲਿਟੀ ਦਿੱਤੀ ਜਾਵੇ ਤਾਂ ਕਿ ਉਹ ਵਧੀਆ ਉਹਨੂੰ ਜ਼ਿੰਦਗੀ ਟਪਾ ਸਕਣ।
ਹਾਂ। ਹਾਂ। ਬਿਲਕੁਲ। ਤੁਸੀਂ ਸਰ ਦੰਦਾਂ ਦੀ ਗੱਲ ਕਰ ਰਹੇ ਹੋ, ਜਿੱਦਾਂ ਕਿ ਖਾਸ ਕਰਕੇ ਉੱਥੇ ਤੁਹਾਡੇ ਕੋਲ ਇੱਕ ਓ ਪੀ ਡੀ ਵੀ ਆ, ਓ ਪੀ ਡੀ ਵੀ ਤੁਹਾਡੀ ਬਹੁਤ ਘੱਟ ਜਿਹੜੀ ਅ, ਉਹਦੇ ਵਿੱਚ ਚਾਰਜਿਸ ਦੇ ਵਿੱਚ ਹੈਗੀ ਹੈ।
ਸਾਡੀ ਓ ਪੀ ਡੀ ਆਲਮੋਸਟ ਫ੍ਰੀ ਹੈ ਜੀ। ਉਹ ਓ ਪੀ ਡੀ ਹੈਗੀ ਹੈ ਜਿਹੜੀ ਦਸ ਰੁਪਏ ਦਾ ਇੱਕ ਕਾਰਡ ਬਣਦਾ, ਉਸ ਤੋਂ ਬਾਅਦ ਸਾਰਾ ਟਰੀਟਮੈਂਟ ਹੈ, ਵਰਲਡ ਕਲਾਸ ਟਰੀਟਮੈਂਟ ਹੈ, ਇਕਵਿਪਮੈਂਟ ਨੇ ਔਰ ਜਿਨ੍ਹਾਂ ਨੂੰ ਪਿੰਡ ਦੇ ਬਹੁਤ ਲੋਕ ਅੱਜ ਆਉਂਦੇ ਵੀ ਨੇ ਉੱਥੇ, ਮਤਲਬ ਡੇਲੀ ਦਾ ਚਾਰ ਪੰਜ ਸੌ ਪੇਸ਼ੈਂਟ ਆਉਂਦਾ ਹੈ।
ਹੂੰ ਹੂੰ ਹਾਂ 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 ਛੋਟੇ ਬੱਚਿਆਂ ਲਈ ਵੀ ਉੱਥੇ ਤੁਹਾਡੇ ਕੋਲ ਸਪੈਸ਼ਲ ਵਾਰਡ?
ਹਾਂਜੀ ਹਾਂ, ਪੀਡੋ ਡਿਪਾਰਟਮੈਂਟ ਹੁੰਦਾ ਛੋਟੇ ਬੱਚਿਆਂ ਦਾ, ਤਾਂ ਛੋਟੇ ਬੱਚਿਆਂ ਦਾ ਵੀ ਸਾਰਾ ਪੂਰਾ ਇੰਤਜ਼ਾਮ ਹੈ, ਪੂਰਾ ਮਸ਼ੀਨਰੀ, ਇਕਵਿਪਮੈਂਟ ਸਭ ਕੁਝ ਹੈ।
ਹੂੰ ਹਾਂ। ਦੋਸਤੋ, ਇਹਨਾਂ ਦੇ ਵੈਂਚਰ ਬਹੁਤ ਨੇ, ਪਰ ਖਾਸ ਕਰਕੇ ਅੱਜ ਅਸੀਂ ਇਸ interview ਦੇ ਵਿੱਚ ਜਿਹੜੀ ਗੱਲਬਾਤ ਕਰਾਂਗੇ ਉਹ B D Mall ਦੀ ਜਿਹੜਾ ਤੁਹਾਡਾ ਹੈਗਾ ਇੱਥੇ ਗੱਲਬਾਤ ਕਰਾਂਗੇ। ਸਰ, ਮੈਂ ਦੇਖ ਰਿਹਾ ਤੁਹਾਡੇ ਕੋਲ ਬਹੁਤ ਸਾਰੇ ਬ੍ਰਾਂਡ ਨੇ, ਜਿੱਦਾਂ ਕਿ ਅ, ਪੈਂਟਾਂ ਦੇ ਵਿੱਚ ਨੇ, ਸ਼ਰਟਾਂ ਦੇ ਵਿੱਚ ਨੇ, ਐਲ ਈ ਡੀਆਂ ਤੁਹਾਡੇ ਕੋਲ, ਟੀ ਵੀ ਪਏ ਨੇ, ਇਸ ਤੋਂ ਇਲਾਵਾ ਏ ਸੀ ਨੇ ਜਾਂ ਹੋਰ ਕਿਚਨ ਦੇ ਬੜੇ ਉਹ ਨੇ।
ਜੀ।
ਤੁਸੀਂ ਸਰ ਲਿਖ ਕੇ ਲਾਇਆ ਵੀ ਅਪ ਟੂ ਪੰਜਾਹ ਟੂ ਸੱਠ ਪਰਸੈਂਟ ਮਤਲਬ ਜਿਹੜਾ ਹੈਗਾ ਇਹ ਤੁਸੀਂ ਅ, ਮਤਲਬ ਇੱਕੋ ਕਈ ਵਾਰ ਹੁੰਦਾ ਨਾ ਦੁਕਾਨਦਾਰਾਂ ਦਾ ਇੱਕ ਜੁਮਲਾ ਹੁੰਦਾ, ਬਾਹਰ ਵੱਡਾ ਵੱਡਾ ਬੋਰਡ ਲਾਇਆ ਹੁੰਦਾ ਵੀ ਸੇਲ ਸੇਲ, ਅੰਦਰ ਜਾ ਕੇ ਜਿਹੜੇ ਪ੍ਰਾਈਸ ਕੁਝ ਹੋਰ ਹੁੰਦੇ ਆ, ਕਿ ਤੁਹਾਡੇ ਕੋਲ ਵੀ ਇਦਾਂ ਦਾ ਕੁਝ?
ਜੀ। ਇੱਥੇ ਕੋਈ ਜੁਮਲਾ ਨਹੀਂ ਹੈ, ਜੋ ਲਿਖਿਆ ਉਹੀ ਅੰਦਰ ਹੈ, ਉਹੀ ਬਾਹਰ ਲਿਖਿਆ ਹੈ।
ਹਾਂਜੀ।
ਮਤਲਬ ਤੁਸੀਂ ਦੇਖ ਸਕਦੇ ਹੋ ਕਿ ਤੁਸੀਂ ਕੋਈ ਵੀ ਚੀਜ਼ ਲੈਣਾ ਚਾਹੋ, ਫਰਿੱਜ, ਏਸੀ, ਕੱਪੜੇ, ਜੁੱਤੇ, ਇਲੈਕਟ੍ਰੋਨਿਕ ਅਪਲਾਇੰਸਿਸ, ਐਵਰੀਥਿੰਗ ਇਨ ਮਤਲਬ ਇੱਕ ਰੂਫ ਦੇ ਨੀਚੇ ਸਭ ਕੁਝ ਅਵੇਲੇਬਲ ਹੈ ਔਰ ਜੋ ਅਸੀਂ ਲਿਖਿਆ ਹੈ ਉਹੀ ਅਸੀਂ ਦੇ ਰਹੇ ਹਾਂ।
ਹਾਂ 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 ਹਾਂ
ਤਾਂ ਹੀ Patiala ਦੇ ਲੋਕ ਆ ਕੇ ਇੰਨੀ ਮਤਲਬ ਇੱਥੋਂ ਪਰਚੇਜਿੰਗ ਕਰਦੇ ਨੇ ਔਰ ਮਤਲਬ ਟੋਟਲੀ ਬ੍ਰਾਂਡਡ ਹੈ, ਸਾਰਾ ਕੰਪਨੀਜ਼ ਤੋਂ ਮਾਲ ਆਉਂਦਾ ਹੈ, ਟੋਟਲ ਬ੍ਰਾਂਡ ਹੈ ਔਰ ਅਪ ਟੂ ਕਿਸੇ ਕਿਸੇ ਆਈਟਮ ਤੇ ਤਾਂ ਸੱਤਰ ਪਰਸੈਂਟ ਤੱਕ ਵੀ ਡਿਸਕਾਊਂਟ ਹੈ।
ਹਾਂ ਹਾਂ ਬਹੁਤ ਸਰ, ਜਿੱਦਾਂ ਕਿ ਅ, ਇਹ ਤਾਂ ਤੁਸੀਂ ਜਿਹੜਾ ਸੱਤਰ ਪਰਸੈਂਟ ਡਿਸਕਾਊਂਟ ਦੀ ਗੱਲ ਕਹਿ ਰਹੇ ਹੋ, ਇਹ ਤਾਂ ਹੋ ਗਿਆ ਇੱਕ ਜਿਹੜਾ ਤੁਹਾਡੇ ਕੋਲ ਕਸਟਮਰ ਆਉਂਦਾ ਚੱਲ ਕੇ, ਹਨਾ?
ਜੀ। ਜੀ।
ਇਸ ਤੋਂ ਇਲਾਵਾ ਜਿੱਦਾਂ ਆਪਾਂ ਸਟਾਰਟਿੰਗ ਦੇ ਵਿੱਚ ਗੱਲ ਕੀਤੀ ਸੀ, ਬਹੁਤ ਸਾਰੀਆਂ ਓਪਰਚੁਨਿਟੀਜ਼ ਇੱਥੇ ਹੈਗੀਆਂ ਨੇ। ਜੇਕਰ ਕੋਈ ਬੰਦਾ ਕੰਮ ਕਰਨਾ ਚਾਹਵੇ ਤਾਂ ਉਹ ਆਪਣਾ ਵੀ ਇੱਕ ਛੋਟਾ ਜਿਹਾ ਮਤਲਬ ਜਿਹੜਾ ਹੈਗਾ ਇੱਕ ਛੋਟੀ ਅ, ਛੋਟੀ ਜਿਹੀ ਦੁਕਾਨ ਤੋਂ ਵੀ ਆਪਣਾ ਜਿਹੜਾ ਸ਼ੁਰੂਆਤ ਕਰ ਸਕਦਾ। ਉਹਦੇ ਵਾਸਤੇ ਤੁਸੀਂ ਕਿਸ ਹਿਸਾਬ ਨਾਲ ਉਹਨਾਂ ਨੂੰ?
ਦੇਖੋ ਕਿ ਜਿੱਦਾਂ ਕਿ ਤੁਸੀਂ ਸਟਾਰਟਿੰਗ 'ਚ ਕਿਹਾ ਸੀ ਕਿ ਇੱਥੋਂ ਬਹੁਤ ਸਾਰੇ ਲੋਕ ਬਾਹਰ ਜਾ ਰਹੇ ਨੇ, ਲੇਕਿਨ ਇੱਥੇ ਓਪਰਚੁਨਿਟੀ ਬਹੁਤ ਜ਼ਿਆਦਾ ਹੈ।
ਹਾਂ ਹਾਂ
ਤੁਸੀਂ ਇੱਥੇ ਇੱਕ ਸਟੋਰ ਤੋਂ ਮੈਂ ਸਟਾਰਟ ਕਰਦਾ ਹਾਂ, ਇਸ ਸਟੋਰ ਤੋਂ ਤੁਸੀਂ ਛੋਟੇ ਸਟੋਰ ਖੁਲਵਾ ਸਕਦੇ ਹੋ।
ਹਾਂ ਹਾਂ
ਛੋਟੇ ਸਟੋਰ ਲੋਕ ਖੋਲ੍ਹ ਕੇ ਘੱਟ ਇਨਵੈਸਟਮੈਂਟ ਦੇ ਵਿੱਚ ਕੰਮ ਸ਼ੁਰੂ ਕਰ ਸਕਦੇ ਨੇ।
ਹਾਂ ਹਾਂ ਹਾਂ
ਜੋਬ ਦੀ ਓਪਰਚੁਨਿਟੀ ਬਹੁਤ ਹੈ।
ਹਾਂ
ਸਾਡੇ ਮਤਲਬ ਇਟਸੈਲਫ ਇੱਥੇ ਕਾਫੀ ਓਪਰਚੁਨਿਟੀ ਹੈ ਜੋਬ ਕਰਨ ਲਈ ਵੀ।
ਹਾਂ ਹਾਂ
ਸਾਡੇ ਜਿੱਦਾਂ ਕਿ ਤੁਹਾਨੂੰ ਪਤਾ ਸਲੂਨਸ ਵੀ ਨੇ, ਉੱਥੇ ਵੀ ਓਪਰਚੁਨਿਟੀ ਬਹੁਤ ਹੈ।
ਹਾਂ ਹਾਂ
ਅਕੈਡਮੀਜ਼ ਨੇ, ਅਕੈਡਮੀ ਸਟੱਡੀ ਕਰਕੇ ਤੁਸੀਂ ਉੱਥੇ ਹੀ ਜੋਬ ਕਰ ਸਕਦੇ ਹੋ।
ਬਿਲਕੁਲ ਸਰ।
ਤਾਂ ਬਹੁਤ ਸਾਰਾ ਸਕੋਪ ਹੈ, ਇੰਡੀਆ 'ਚ ਹੀ ਬਹੁਤ ਸਕੋਪ ਹੈ। ਲੋਕ ਪਤਾ ਨਹੀਂ ਕਿਉਂ ਬਾਹਰ ਜਾ ਰਹੇ ਨੇ, ਬਟ ਇੱਥੇ ਓਪਰਚੁਨਿਟੀ ਬਹੁਤ ਹੈ।
ਹਾਂ ਹਾਂ ਬਿਲਕੁਲ ਜੀ।
ਮਤਲਬ ਸਾਡੇ ਮਾਲ ਚੋਂ ਹੀ ਅਗਰ ਤੁਸੀਂ ਕੁਛ ਛੋਟੀ ਜਿਹੀ ਇਨਵੈਸਟਮੈਂਟ ਤੋਂ ਸਟਾਰਟ ਕਰਕੇ ਇੱਥੇ ਹੀ ਬਹੁਤ ਕੁਝ ਮਤਲਬ ਅਰਨ ਕਰ ਸਕਦੇ ਹੋ।
ਹੂੰ ਹੂੰ ਬਿਲਕੁਲ ਜੀ। ਅ, ਜਿੱਦਾਂ ਸਰ ਤੁਸੀਂ ਅ, ਦੱਸ ਰਹੇ ਹੋ ਇੱਥੋਂ ਤੁਹਾਡੇ ਮੋਲ ਤੋਂ ਹੈ ਨਾ, ਛੋਟਾ ਜਿਹਾ ਕੋਈ ਵੀ ਮਤਲਬ ਵੇਅਰ ਹਾਊਸ ਜਾਂ ਕੁਝ ਵੀ ਅ, ਕਰਕੇ ਹੈ ਨਾ ਜਿਹੜਾ ਬੰਦਾ ਸ਼ੁਰੂਆਤ ਕਰ ਸਕਦਾ ਹੈ, ਇਹਦੇ ਵਿੱਚ ਸਰ ਜਿਹੜਾ ਪ੍ਰੋਫਿਟ ਹੈ ਉਹ ਕਿੰਨੇ ਕੁ ਪਰਸੈਂਟ ਦਾ ਉਹਨੂੰ ਪ੍ਰੋਫਿਟ ਜਿਹੜਾ ਹੈਗਾ ਮਿਲ ਜਾਂਦਾ?
ਦੇਖੋ, ਇਹਦੇ 'ਚ ਪ੍ਰੋਫਿਟ ਵੀ ਮਿਲਦਾ ਹੈ ਔਰ ਇਸ 'ਚ ਕੀ ਹੈ, ਇੰਨੇ ਡਿਸਕਾਊਂਟ 'ਚ ਕੁਆਂਟੀਟੀ ਸੇਲ ਹੁੰਦੀ ਹੈ।
ਹਾਂ ਹਾਂ
ਜਦੋਂ ਕੁਆਂਟੀਟੀ ਸੇਲ ਹੁੰਦੀ ਹੈ ਤਾਂ ਆਟੋਮੈਟਿਕ ਮਾਰਜਨ ਆ ਜਾਂਦਾ ਹੈ, ਤਾਂ ਅੱਛਾ ਮਾਰਜਨ, ਸਮਾਰਟ ਮਾਰਜਨ ਅਰਨ ਹੋ ਜਾਂਦਾ ਹੈ।
ਬਿਲਕੁਲ ਜੀ, ਹਾਂਜੀ। ਸਿਰਫ ਬੰਦਾ ਮਤਲਬ ਜਿਹੜਾ ਹੈਗਾ ਮਿਹਨਤ ਕਰਨ ਵਾਲਾ ਹੋਵੇ, ਹੈ ਨਾ।
ਮਿਹਨਤ ਕਰਨ ਵਾਲਾ ਹੋਵੇ ਤਾਂ ਉਹ ਵਧੀਆ ਆਪਣਾ ਬਹੁਤ ਵਧੀਆ ਅਰਨਿੰਗ ਕਰ ਸਕਦਾ ਹੈ।
ਬਿਲਕੁਲ ਜੀ। ਤੇ ਸਰ ਇਸ ਤੋਂ ਇਲਾਵਾ ਆਪਾਂ ਜਿੱਦਾਂ ਹੁਣ ਤੁਸੀਂ ਗੱਲ ਕਰ ਰਹੇ ਸੀਗੇ ਅ, ਜਿਹੜੇ ਬ੍ਰਾਂਡ ਨੇ, ਖਾਸ ਕਰਕੇ ਜਿਵੇਂ ਤੁਹਾਡੇ ਕੋਲ ਵੱਡੇ ਜਿਹੜੇ ਬ੍ਰਾਂਡ ਨੇ ਐਲ ਜੀ, ਸੈਮਸੰਗ ਵਰਗੇ ਜਿਹੜੇ ਤੁਸੀਂ ਰੈਫਰੀਜਰੇਟਰ ਜਾਂ ਏਸੀ ਲੈ ਕੇ ਆਉਂਦੇ ਹੋ, ਸਰ ਇਹਨਾਂ ਦਾ ਜਿਹੜਾ ਹੈਗਾ ਕਈ ਵਾਰ ਕਈ ਬੰਦਿਆਂ ਨੂੰ ਸ਼ੱਕ ਹੁੰਦਾ ਵੀ ਅਸੀਂ ਲੈ ਰਹੇ ਹਾਂ ਹੈ ਨਾ ਓਪਨ ਬਾਕਸ ਕੈਟਾਗਰੀ ਦਾ ਜਾਂ ਕੁਝ ਵੀ ਹੈ, ਇਹਦੀ ਗਰੰਟੀ ਵਾਰੰਟੀ ਦਾ ਕੱਲ੍ਹ ਨੂੰ ਕੋਈ ਇਸ਼ੂ ਹੋਏਗਾ, ਐਦਾਂ ਦਾ ਕੁਝ ਹੁੰਦਾ ਹੈਗਾ?
ਜੀ। ਨਹੀਂ, ਉਹ ਸਾਰਾ ਕੁਝ ਆਨਲਾਈਨ ਰਜਿਸਟਰਡ ਹੁੰਦਾ ਹੈ ਜੀ। ਕੰਪਨੀ ਗਰੰਟੀ ਵਾਰੰਟੀ ਦਿੰਦੀ ਹੈ।
ਹਾਂ ਹਾਂ ਹੂੰ
ਅੱਜ ਕੱਲ੍ਹ ਤਾਂ ਸਿਸਟਮ ਬੜਾ ਓਪਨ ਹੈ। ਪਹਿਲੇ ਤਾਂ ਦੁਕਾਨਦਾਰ ਦਿੰਦਾ ਸੀ, ਹੁਣ ਕੀ ਹੈ, ਕੰਪਨੀ ਦੀ ਗਰੰਟੀ ਵਾਰੰਟੀ ਆਨਲਾਈਨ ਰਜਿਸਟਰਡ ਹੁੰਦੀ ਹੈ, ਕੰਪਨੀ ਆ ਕੇ ਉਹਨੂੰ ਮਤਲਬ ਚੈੱਕ ਕਰਦੀ ਹੈ ਸਾਰਾ।
ਹੂੰ ਹਾਂ ਬਿਲਕੁਲ ਬਿਲਕੁਲ ਠੀਕ।
ਤਾਂ ਉਹਦੇ 'ਚ ਕੋਈ ਮਤਲਬ ਇਹੋ ਜਿਹਾ ਨਹੀਂ ਹੈ ਕਿ ਕੋਈ ਛਪੋ ਲੂਗਾ ਜਾਂ ਛਪੋ ਸਕਦੇ ਹੈ। ਤਾਂ ਅੱਜ ਕੱਲ੍ਹ ਸਾਰਾ ਕੁਝ ਆਨਲਾਈਨ ਆ, ਆਨਲਾਈਨ ਦਾ ਜ਼ਮਾਨਾ ਹੈ, ਤਾਂ ਸਭ ਕੁਝ ਆਨਲਾਈਨ ਹੀ ਰਜਿਸਟਰਡ ਹੁੰਦਾ ਹੈ, ਵਾਰੰਟੀ ਗਰੰਟੀ ਐਵਰੀਥਿੰਗ।
ਹੂੰ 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 ਤੇ ਸਰ ਇਸ ਤੋਂ ਇਲਾਵਾ ਜੇ ਆਪਾਂ ਹੋਰ ਗੱਲ ਕਰੀਏ, ਤੁਹਾਡੀ ਇੱਕ ਖਾਸ ਕਰਕੇ ਜਿਹੜੀ ਹੁਣ ਸਕੀਮ ਜਿਹੜੀ ਤੁਸੀਂ ਕੱਟੀ ਹੈ ਸਰਹੰਦ ਦੇ ਵਿੱਚ ਜਿਹੜੀ ਹੈਗੀ ਹੈ, ਤੇ ਉਹਦੇ ਵਿੱਚ ਉਹਦੇ ਬਾਰੇ ਕੀ ਮਤਲਬ ਜਿਹੜਾ ਹੈਗਾ?
ਹਾਂਜੀ, ਇਹ ਸਰਹੰਦ ਹਾਈਵੇ 'ਤੇ ਹੈਗੀ ਹੈ, ਅੰਬਾਲਾ ਲੁਧਿਆਣਾ ਹਾਈਵੇ 'ਤੇ ਹੈ, ਔਨ ਹਾਈਵੇ ਹੈ।
ਹਾਂ ਹਾਂ ਹਾਂ
ਮਤਲਬ ਪੱਚੀ ਏਕੜ ਦੀ ਟਾਊਨਸ਼ਿਪ ਹੈ, ਜਿਹਦੇ 'ਚ ਰੈਜ਼ੀਡੈਂਸ਼ੀਅਲ ਪਲੱਸ ਕਮਰਸ਼ੀਅਲ ਹੈਗਾ।
ਹਾਂ ਹਾਂ
ਤਾਂ ਬੜਾ ਅੱਛਾ ਅਸੀਂ ਉਹਨੂੰ ਡਿਵੈਲਪ ਕਰ ਰਹੇ ਹਾਂ। ਮੇਨ ਰੋਡ 'ਤੇ ਹੀ ਕਮਰਸ਼ੀਅਲ ਕੱਟਿਆ ਹੈ ਔਰ ਉੱਥੇ ਹੀ ਬਿਲਕੁਲ ਨਾਲ ਸਾਡੇ ਬਾਈਪਾਸ ਆ ਗਿਆ, ਜਿਹੜਾ ਕਿ ਮੁਹਾਲੀ ਏਅਰਪੋਰਟ ਨੂੰ ਅਠਾਰਾਂ ਤੋਂ ਵੀਹ ਮਿੰਟ 'ਚ ਪਹੁੰਚਾਏਗਾ।
ਹਾਂ ਹਾਂ
ਤਾਂ ਉੱਥੇ ਬੜੀ ਅੱਛੀ ਫੈਸਿਲਿਟੀਜ਼ ਅਸੀਂ ਦੇ ਰਹੇ ਹਾਂ, ਵੱਡੇ ਵੱਡੇ ਪਾਰਕ, ਅੱਛੀ ਰੋਡਸ ਔਰ ਮਤਲਬ ਇੱਕ ਲਾਈਫ ਸਟਾਈਲ ਜੋ ਅੱਜ ਦੀ ਡਿਮਾਂਡ ਹੈ, ਉਸ ਦੇ ਅਕੋਰਡਿੰਗ ਅਸੀਂ ਉਸ ਕਲੋਨੀ ਨੂੰ ਡਿਵੈਲਪ ਕਰ ਰਹੇ ਹਾਂ।
ਹਾਂ ਬਿਲਕੁਲ। ਹਾਂ ਬਿਲਕੁਲ।
ਇਹਦੇ 'ਚ ਮਤਲਬ ਦੋ ਸੌ ਗਜ ਤੋਂ ਲੈ ਕੇ ਪੰਜ ਸੌ ਗਜ ਤੱਕ ਦੀ ਪਲੋਟਿੰਗ ਹੈ। ਜਿਹਨੇ ਵੀ ਰਹਿਣਾ ਹੋਵੇ, ਸਾਡੇ ਕੋਲ ਨੀਅਰ ਬਾਈ ਗੋਬਿੰਦਗੜ੍ਹ, ਸਰਹੰਦ, ਮਤਲਬ ਉੱਥੋਂ ਦੇ ਕਾਫੀ ਲੋਕ ਇਹਨੂੰ ਲਾਈਕ ਕਰ ਰਹੇ ਨੇ।
ਹਾਂ ਅ, ਤੇ ਸਰ ਜੇ ਆਪਾਂ ਗੱਲ ਕਰੀਏ ਤੁਹਾਡੇ ਆਉਣ ਵਾਲੇ ਹੋਰ ਕਿਹੜੇ ਕਿਹੜੇ ਜਿਹੜੇ ਕੋਈ ਪ੍ਰੋਜੈਕਟ ਨੇ ਜਿਹੜੇ ਇਨ ਫਿਊਚਰ?
ਬਹੁਤ ਸਾਰੇ ਪ੍ਰੋਜੈਕਟਾਂ 'ਤੇ ਕੰਮ ਚੱਲ ਰਿਹਾ। ਹੁਣ ਸਾਡਾ ਇੱਕ Bhadson Rd Patiala 'ਚ ਹੀ ਰੈਜ਼ੀਡੈਂਸ਼ੀਅਲ ਪ੍ਰੋਜੈਕਟ ਹੋਰ ਆ ਰਿਹਾ ਹੈ, ਰੈਜ਼ੀਡੈਂਸ਼ੀਅਲ ਪਲੱਸ ਫਰੰਟ 'ਤੇ ਕਮਰਸ਼ੀਅਲ ਆ ਰਹੇ ਹੈ।
ਹੈ ਹਾਂ
ਤਾਂ ਇਸ ਤਰ੍ਹਾਂ ਕਰਕੇ ਹੋਰ ਵੀ ਕਾਫੀ ਪ੍ਰੋਜੈਕਟ 'ਤੇ ਵਰਕਿੰਗ ਚੱਲ ਰਹੀ ਹੈ।
ਹਾਂ
ਤੁਹਾਨੂੰ ਫਿਰ ਦੁਬਾਰਾ ਬੈਠਾਂਗੇ, ਫਿਰ ਅੱਗੇ ਫਿਰ ਅਪਡੇਟ ਕਰਦੇ ਚੱਲਾਂਗੇ ਹੌਲੀ ਹੌਲੀ।
ਬਿਲਕੁਲ। ਮੇਰਾ ਇੱਕ ਤੁਹਾਨੂੰ ਸਵਾਲ ਰਹਿ ਗਿਆ ਜੀ, ਤੇ ਜਿੱਦਾਂ ਤੁਹਾਡੇ ਫਾਦਰ ਸਾਹਿਬ ਰਾਜਨੀਤੀ ਦੇ ਵਿੱਚ ਨੇ, ਤੁਹਾਡੇ ਦੋਨਾਂ ਭਰਾਵਾਂ ਦੀ ਵੀ ਕੋਈ ਅੱਗੇ ਪਲੈਨਿੰਗ ਹੈਗੀ ਹੈ ਵੀ ਰਾਜਨੀਤੀ ਦੇ ਵਿੱਚ ਆਪਾਂ ਆਉਣਾ ਹੈਗਾ?
ਬਿਜ਼ਨਸਮੈਨ ਤਾਂ ਹਮੇਸ਼ਾ ਹੀ ਰਾਜਨੀਤੀ ਨਾਲ ਜੁੜਿਆ ਹੁੰਦਾ ਹੈ ਜੀ।
ਹਾਂਜੀ।
ਤਾਂ ਉਹ ਬਿਜ਼ਨਸਮੈਨ ਤੇ ਰਾਜਨੀਤੀ ਤਾਂ ਇੱਕ ਦੂਜੇ ਦਾ ਪਾਰਟ ਹੀ ਹੈ, ਤਾਂ ਬਿਜ਼ਨਸਮੈਨ ਤਾਂ ਹਮੇਸ਼ਾ ਹੀ ਰਾਜਨੀਤੀ ਨਾਲ ਜੁੜਿਆ ਹੀ ਹੋਇਆ।
ਹਾਂ, ਕਿਉਂਕਿ ਜੇ ਭਾਜੀ, ਜਦੋਂ ਅਸੀਂ B D Mall ਦੇ ਅੰਦਰ ਐਂਟਰ ਹੋਏ, ਤੁਹਾਡੀਆਂ ਬਹੁਤ ਸਾਰੀਆਂ ਫੋਟੋਜ਼ ਦੇਖੀਆਂ ਜਿਹੜੀਆਂ ਕਿ ਲਾਈਕ this ਇੱਕ ਮਾਡਲ ਦੀ ਤਰ੍ਹਾਂ ਹੁੰਦੀਆਂ, ਇੱਕ ਐਕਟਰ ਦੀ ਤਰ੍ਹਾਂ ਹੁੰਦੀਆਂ। ਕਿ ਤੁਹਾਨੂੰ ਕਿਸ ਤਰੀਕੇ ਦਾ ਸ਼ੌਂਕ ਹੈ ਇਹ?
ਮੇਰਾ ਬਚਪਨ ਤੋਂ ਹੀ ਨਾ ਜੀ ਬਹੁਤ ਸ਼ੌਂਕ ਸੀਗਾ ਮਾਡਲਿੰਗ ਦਾ, ਐਕਟਿੰਗ ਦਾ।
ਹੂੰ ਹੂੰ
ਜਿਵੇਂ ਮੇਰੇ ਕੋਲ ਕਾਫੀ ਅਤੇ ਬਹੁਤ ਪੰਜਾਬੀ ਫੇਮਸ ਐਕਟਰਸ ਵੀਨੂ ਢਿੱਲੋਂ ਜੀ ਅਤੇ ਰਣਵੀਰ ਰਾਣਾ ਜੀ ਅਤੇ ਆਪਣਾ ਕਰਮਜੀਤ ਅਨਮੋਲ ਜੀ, ਉਹਨਾਂ ਨਾਲ ਸਾਡਾ ਬਹੁਤ ਪਿਆਰ ਆ।
ਹੂੰ ਹਾਂ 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 ਬਿਲਕੁਲ।
ਉਹਨਾਂ ਨੂੰ ਦੇਖ ਦੇਖ ਕੇ ਮੈਂ ਵੀ ਥੋੜ੍ਹਾ ਜਿਹਾ ਆਪਦੇ ਆਪ ਨੂੰ ਕਿ ਐਕਟਿੰਗ ਵੱਲ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਮੈਂ ਬਿਜ਼ਨਸ ਵੱਲ ਹੀ ਜ਼ਿਆਦਾ ਧਿਆਨ ਆ ਜੀ।
ਹੂੰ ਹਾਂ ਬਿਲਕੁਲ ਬਿਲਕੁਲ ਹਾਂ ਬਿਲਕੁਲ ਹਾਂ, ਤੁਸੀਂ ਇੱਥੇ ਮੈਂ ਦੇਖਿਆ ਕਈ ਵਾਰ ਤੁਸੀਂ ਇੱਥੇ ਸਿੰਗਰਾਂ ਨੂੰ ਵੀ ਪ੍ਰਮੋਟ ਕੀਤਾ। ਇੱਥੇ ਤੁਸੀਂ ਪਿੱਛੇ ਜਿਹੇ ਇੱਕ ਬਿਗ ਫਾਈਟ ਨਾਈਟ ਕਰਾਈ ਸੀ, ਬਹੁਤ ਵੱਡੀ, ਜਿਹੜੇ ਬਾਕਸਿੰਗ ਦਾ ਤੁਸੀਂ ਕਰਾਇਆ ਸੀਗਾ, ਹੈ ਨਾ? ਕਿਸ ਤਰ੍ਹਾਂ ਲੱਗਦਾ ਜਦੋਂ ਮਤਲਬ ਆਪਾਂ ਆਪਣੇ ਕਲਚਰ ਨੂੰ ਤੇ ਆਪਣੇ ਉਹਨਾਂ ਜਿਹੜੇ ਯਾਰ ਦੋਸਤ ਨੇ ਉਹਨਾਂ ਨੂੰ ਪ੍ਰਮੋਟ ਕਰਦੇ ਆ?
ਨਹੀਂ, ਬਹੁਤ ਵਧੀਆ ਲੱਗਦਾ ਜੀ। ਅਸੀਂ ਆਪਦੇ ਦੋਸਤਾਂ ਨੂੰ, ਫਰੈਂਡ ਨੂੰ ਆਪਦੇ ਕਿ ਬਹੁਤ ਉੱਚਾ ਦੇਖਣਾ ਚਾਹੁੰਦੇ ਹਾਂ, ਉਹਨਾਂ ਨੂੰ ਅਸੀਂ ਪ੍ਰਮੋਟ ਕਰੀਏ, ਹਰ ਚੀਜ਼ ਉਹਨਾਂ ਨੂੰ ਕਰਵਾਈਏ ਕਿ ਅਸੀਂ ਜੋ ਜੋ ਸਾਨੂੰ ਲੱਗਦਾ ਹੈ ਕਿ ਅਸੀਂ ਕਰ ਸਕਦੇ ਹਾਂ ਪ੍ਰੋਵਾਈਡ।
ਹਾਂ, ਇਹ ਇਹ
ਅਸੀਂ ਬਹੁਤ ਕੋਸ਼ਿਸ਼ ਕਰਦੇ ਹਾਂ ਹਰ ਬੰਦੇ ਨੂੰ ਆਪਦੇ ਕਿ ਪ੍ਰੋਵਾਈਡ ਕਰਵਾ ਕਰਵਾਈਏ।
ਬਿਲਕੁਲ ਬਿਲਕੁਲ। ਕੱਲ੍ਹ ਕਿਤੇ ਉਹ ਤਿਆਰੀ ਤਾਂ ਨਹੀਂ ਹੈ, ਅੱਜ ਤੁਸੀਂ ਉਹਨਾਂ ਨੂੰ ਪ੍ਰਮੋਟ ਕਰ ਰਹੇ ਹੋ, ਕੱਲ੍ਹ ਨੂੰ ਆਉਣ ਵਾਲੇ ਟਾਈਮ 'ਚ ਅਸੀਂ ਜਤਿੰਦਰ ਭਾਜੀ ਨੂੰ ਕਿਤੇ ਫਿਲਮਾਂ 'ਚ ਦੇਖੀਏ ਤੇ ਉਹ ਭਾਜੀ ਨੂੰ ਪ੍ਰਮੋਟ ਕਰ ਰਹੇ ਹੋਣ?
ਹੋ ਵੀ ਸਕਦੀ ਹੈ ਜੀ, ਕੋਈ ਜਾ ਸਕਦੇ ਆ, ਇਹ 'ਚ ਕੋਈ ਉਹ ਨਹੀਂ ਆ।
ਹਾਂ, ਬਿਲਕੁਲ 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 ਹਾਂਜੀ, ਬਿਲਕੁਲ। ਦੋਸਤੋ, ਅੱਜ ਤੁਸੀਂ ਜਿਸ ਤਰ੍ਹਾਂ ਕਿ ਦੇਖਿਆ, ਅਸੀਂ B D Mall ਦੇ ਵਿੱਚ ਅੱਜ ਦੀਨਾ ਭਾਜੀ ਹੋਣਾਂ ਨਾਲ ਗੱਲ ਕੀਤੀ, ਜਤਿੰਦਰ ਭਾਜੀ ਹੋਣਾਂ ਨਾਲ ਗੱਲ ਕੀਤੀ। ਤੇ ਭਾਜੀ, ਤੁਹਾਡਾ Virsa Hits ਤੇ ਟਾਈਮ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ, thank you so much.
ਤੁਹਾਡਾ ਬਹੁਤ ਬਹੁਤ ਸ਼ੁਕਰੀਆ ਟਾਈਮ ਕੱਢਣ ਲਈ।
Thank you ਜੀ।
ਜਿਵੇਂ ਕਿ ਤੁਸੀਂ ਇਸ ਵੇਲੇ B D Mall 'ਚ ਦੇਖ ਰਹੇ ਹੋ, ਆਪਾਂ ਐਂਟਰਸ ਜਿਵੇਂ ਕਰਦੇ ਹਾਂ, ਦੇਖੋ ਤੁਸੀਂ ਇੱਥੇ ਬਹੁਤ ਸੋਹਣੇ ਇਹਨਾਂ ਕੋਲ ਜਿਹੜੀ ਪਰਫਿਊਮ ਦੀ ਰੇਂਜ ਹੈ, ਅਲੱਗ-ਅਲੱਗ ਮਤਲਬ ਜਿਹੜੇ ਫਰੈਗਨੈਂਸ ਦੇ ਵਿੱਚ ਜਿਹੜੀ ਹੈਗੇ ਆ ਅਲੱਗ-ਅਲੱਗ ਬ੍ਰਾਂਡ ਦੇ ਜਿਹੜੇ ਇੱਥੇ ਪਰਫਿਊਮ ਇਹਨਾਂ ਕੋਲ ਤੁਹਾਨੂੰ ਦੇਖਣ ਨੂੰ ਮਿਲੇ। ਉਸ ਤੋਂ ਇਲਾਵਾ ਜੇ ਆਪਾਂ ਹੋਰ ਗੱਲ ਕਰੀਏ ਤਾਂ ਇੱਥੇ ਜਿਹੜੀ ਫੈਬਰਿਕ ਦੀ, ਕੱਪੜੇ ਦੀ ਵੀ ਬਹੁਤ ਸਾਰੀ ਜਿਹੜੀ ਵੈਰਾਈਟੀ ਆ ਜਿਹੜੀ ਤੁਸੀਂ ਦੇਖ ਰਹੇ ਹੋ, ਜੈਕਟਾਂ ਵਗੈਰਾ ਹੈਗੀਆਂ। ਇਹ ਜਿੱਦਾਂ ਕਿ ਤੁਹਾਨੂੰ ਇਹ ਅਸੀਂ ਦੱਸ ਦੇਣਾ ਚਾਹੁੰਦੇ ਕਿ ਇਹ ਜਿਹੜਾ ਸਾਰਾ ਸਮਾਨ ਹੈ ਜਿਹੜਾ ਤੁਹਾਨੂੰ ਕਿ ਤਕਰੀਬਨ ਕਿਸੇ ਤੇ ਸੱਤਰ ਪਰਸੈਂਟ ਦੀ ਲੈਸ ਹੈ, ਕਿਸੇ ਤੇ ਤੀਹ ਪਰਸੈਂਟ ਦੀ ਲੈਸ ਹੈ ਤੇ ਕਿਸੇ ਤੇ ਪੰਜਾਹ ਪਰਸੈਂਟ ਦੀ ਲੈਸ ਹੈ। ਬਹੁਤ ਜ਼ਿਆਦਾ ਬੈਨੀਫਿਟ ਜਿਹੜਾ ਤੁਹਾਨੂੰ ਹੈਗਾ ਇਸ ਇਹਨਾਂ ਸਾਰੇ ਸਮਾਨ ਤੋਂ ਦੇਖਣ ਨੂੰ ਮਿਲ ਸਕਦਾ ਤੇ ਬਹੁਤ ਵਧੀਆ ਤੁਸੀਂ ਜਿਹੜੀ ਆਪਣੀ ਇੱਥੇ ਸ਼ਾਪਿੰਗ ਹੈ ਆ ਕੇ ਕਰ ਸਕਦੇ ਹੋ। ਪੂਰੇ ਈਵਨ then ਇਕੱਲੇ ਤੁਸੀਂ ਨਹੀਂ, ਪੂਰੇ ਪਰਿਵਾਰ ਨੂੰ ਲੈ ਕੇ ਤੁਸੀਂ ਇਸ ਮਾਲ ਦੇ ਵਿੱਚ ਆ ਕੇ ਕੁਝ ਵੀ ਖਰੀਦ ਸਕਦੇ ਹੋ, ਚਾਹੇ ਉਹ ਕੱਪੜਿਆਂ ਨੂੰ ਲੈ ਕੇ ਹੈ, ਚਾਹੇ ਉਹ ਕਿਚਨ ਦਾ ਤੁਹਾਡਾ ਕੋਈ ਸਮਾਨ ਹੈ, ਜਾਂ ਜਿੱਦਾਂ ਕਿ ਤੁਸੀਂ ਇਲੈਕਟ੍ਰੋਨਿਕਸ ਦਾ ਜਿਹੜਾ ਸਮਾਨ ਇੱਥੇ ਦੇਖ ਰਹੇ ਹੋ, ਐਲ ਈ ਡੀਜ਼ ਵਗੈਰਾ ਲੱਗੀਆਂ ਹੋਈਆਂ ਨੇ, ਕੋਈ ਹੋਮ ਥੀਏਟਰ ਤੁਸੀਂ ਲੈਣਾ ਹੈਗਾ, ਜਾਂ ਇਸ ਤੋਂ ਇਲਾਵਾ ਹੋਰ ਆਪਾਂ ਗੱਲ ਕਰੀਏ ਏਸੀ ਵਗੈਰਾ, ਫਰਨੀਚਰ ਤੱਕ ਵੀ, ਮਤਲਬ ਜਿਵੇਂ ਇੱਥੇ ਤੁਸੀਂ ਦੇਖਦੇ ਹੋ ਇਹਨਾਂ ਕੋਲ ਇੱਥੇ ਹੈ। B D Mall ਦੇ ਵਿੱਚ ਜਿੱਦਾਂ ਕਿ ਅਸੀਂ ਤੁਹਾਨੂੰ ਇੱਥੇ ਅਲੱਗ-ਅਲੱਗ ਦਿਖਾ ਰਹੇ ਹਾਂ, ਉੱਥੇ ਹੀ ਆਓ ਆਪਾਂ ਜਾਣਦੇ ਹਾਂ ਵੀ ਕਸਟਮਰ ਦੇ ਜਿਹੜੇ ਕੀ ਰਿਵਿਊ ਨੇ, ਕਸਟਮਰ ਕੀ ਕਹਿੰਦੇ ਨੇ। ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ
ਵ- ਵਧੀਆ ਜੀ। ਕੀ ਨਾਂ ਹੈ ਜੀ ਤੁਹਾਡਾ?
ਮੇਰਾ ਨਾਮ ਤਰਨਦੀਪ ਸਿੰਘ ਹੈ ਜੀ।
ਭਾਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਪਟਿਆਲੇ ਦਾ ਹੀ ਹਾਂ।
ਅ, ਇੱਥੇ ਤੁਸੀਂ B D Mall 'ਚ ਕੀ ਸ਼ਾਪਿੰਗ ਕਰ ਰਹੇ ਹੋ?
ਹਾਂਜੀ, ਬੱਚਿਆਂ ਵਾਸਤੇ ਸ਼ਾਪਿੰਗ ਕਰ ਰਹੇ ਹਾਂ ਜੀ। ਬ੍ਰਾਂਡਡ ਜਿਹੜੀ ਗਾਰਮੈਂਟਸ ਬੜੇ ਵਧੀਆ ਰੇਟ 'ਤੇ ਮਿਲ ਜਾਂਦੀ ਹੈ ਤੇ ਅਸੀਂ ਸੈਟੀਸਫਾਈਡ ਹਾਂ, ਦਸ ਸਾਲ ਤੋਂ ਸ਼ਾਪਿੰਗ ਕਰ ਰਹੇ ਹਾਂ, ਪਰਮਾਨੈਂਟ ਪਰਮਾਨੈਂਟ ਕਸਟਮਰ ਆ ਤੇ ਬੜੀ ਅੱਛੀ ਵੈਰਾਈਟੀ, ਸਾਨੂੰ ਅੱਛਾ ਲੱਗਦਾ ਇੱਥੇ ਆ ਕੇ।
ਅੱਛਾ, ਕੀ ਬਾਤ ਹੈ, ਦਸ ਸਾਲ ਤੋਂ, ਬਹੁਤ ਵੱਡਾ। ਅੱਛਾ ਅੱਛਾ, ਕੀ ਲੈ ਰਹੇ ਹੋ ਜੀ ਬੱਚਿਆਂ ਵਾਸਤੇ?
ਮੈਂ ਜੈਕਟਸ ਦੇਖ ਰਿਹਾ ਜੀ, ਜਿਵੇਂ ਸਰਦੀਆਂ ਬਹੁਤ।
ਆ ਦੇਖੋ ਜੀ, ਅ, ਦੇਖੋ ਜੀ, ਜਿੱਦਾਂ ਸਰ ਜਿਹੜਾ ਹੈਗਾ ਇਹ ਜੈਕਟ ਲੈ ਰਹੇ ਨੇ, ਤੁਹਾਨੂੰ ਦਿਖਾ ਦਿੰਨੇ ਆ। ਦੇਖੋ, ਵਧੀਆ ਬ੍ਰਾਂਡ ਦੀ ਜੈਕਟ ਹੈ ਔਰ ਬਹੁਤ ਅੱਛੀ ਜੈਕਟ ਹੈ। ਅ, ਇਹਦੀ ਜਿਹੜੀ ਐਮ ਆਰ ਪੀ ਹੈ, ਇਹ ਛੇ ਹਜ਼ਾਰ ਦੀ ਐਮ ਆਰ ਪੀ ਹੈ। ਜੇ ਮੈਂ ਮੈਡਮ ਦਾ ਗੱਲ ਕਰਾਂ, ਮੈਡਮ, ਕਿੰਨੇ ਦੀ ਦੇ ਦੋਗੇ ਤੁਸੀਂ ਇਹ?
ਅਸੀਂ ਸਰ ਫਿਫਟੀ ਆਫ ਕਰਕੇ।
ਮਤਲਬ ਤੁਸੀਂ ਛੇ ਹਜ਼ਾਰ ਵਾਲੀ ਆਈਟਮ ਤਿੰਨ ਹਜ਼ਾਰ ਚ ਦੇ ਦੋਗੇ? ਪੱਕਾ ਦੇ ਦੋਗੇ? ਇਹ ਕਿਤੇ ਇਹ ਸਾਡੇ ਕੈਮਰੇ ਕਰਕੇ ਜਾਂ ਕਿਤੇ ਵੈਸੇ ਤਾਂ ਨਹੀਂ? ਕਿਉਂਕਿ ਦੇਖੋ, ਇਹ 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 ਸਰ ਤਾਂ ਲੈ ਜਾਣਗੇ ਕਿਉਂਕਿ ਤੁਹਾਡੇ ਤੋਂ ਬਾਰ-ਬਾਰ ਲੈ ਕੇ ਜਾਂਦੇ ਆ। ਠੀਕ ਹੈ, ਜਿਹੜਾ ਕੋਈ ਹੋਰ ਦੇਖ ਰਿਹਾ ਉਹਨੂੰ ਦੇ ਦੋਗੇ?
ਹਾਂਜੀ ਸਰ।
ਕਿੰਨੇ ਦੀ ਦਿਓਗੇ? ਦੇਖ ਲਓ, ਛੇ ਹਜ਼ਾਰ ਵਾਲੀ ਆਈਟਮ ਹੈ।
ਕੋਈ ਗੱਲ ਨਹੀਂ ਸਰ।
ਹਾਂ ਦੋਸਤੋ, ਜਿੱਦਾਂ ਕਿ ਤੁਸੀਂ ਦੇਖ ਹੀ ਰਹੇ ਹੋ ਵੀ ਇਹ ਦੱਸ ਰਹੇ ਨੇ ਵੀ ਜਿਹੜੀ ਛੇ ਹਜ਼ਾਰ ਵਾਲੀ ਆਈਟਮ ਹੈ ਇੱਥੇ, ਉਹ ਤਿੰਨ ਹਜ਼ਾਰ ਚ ਮਿਲਦੀ ਹੈ, ਯਾਨੀ ਕਿ ਜਿੱਦਾਂ ਅਸੀਂ ਤੁਹਾਨੂੰ ਬਾਰ-ਬਾਰ ਕਿਹਾ ਵੀ ਪੰਜਾਹ ਪਰਸੈਂਟ ਦਾ ਜਿਹੜਾ ਹੈਗਾ ਡਿਸਕਾਊਂਟ ਹੋ ਗਿਆ। ਸਰ, ਹੋਰ ਕੀ ਕੀ ਲੈ ਕੇ ਗਏ ਹੋ ਤੁਸੀਂ ਇੱਥੋਂ?
ਐਲ ਈ ਡੀ ਲਿੱਤੀ ਸੀ ਜੀ ਪਿਛਲੇ ਵਾਰੀ, ਏ ਸੀ ਵੀ ਲਿੱਤਾ ਸੀ, ਸਾਨੂੰ ਵਧੀਆ ਰੇਟ 'ਤੇ ਮਿਲਿਆ, ਗਰੰਟੀ ਵਧੀਆ ਹੈ, ਸਰਵਿਸ ਵਧੀਆ ਹੈ ਔਰ ਵੀ ਆਰ ਸੈਟੀਸਫਾਈਡ।
ਹਾਂ, ਓਕੇ,
ਸਾਨੂੰ ਇੱਥੇ ਆ ਕੇ ਵਧੀਆ ਲੱਗਦਾ ਔਰ ਵੈਰਾਈਟੀ ਬਹੁਤ ਹੈ, ਆਪਸ਼ਨਸ ਬਹੁਤ ਹੈ, ਇਸ ਕਰਕੇ ਅਸੀਂ ਜ਼ਰੂਰ ਇੱਥੇ ਹਮੇਸ਼ਾ ਆਉਣਾ ਚਾਹੁੰਦੇ ਹਾਂ।
ਹਾਂ
ਅਸੀਂ ਸਾਰਿਆਂ ਨੂੰ ਕਹਾਂਗੇ ਉਰੇ ਆ ਕੇ ਸ਼ਾਪਿੰਗ ਕਰੋ, ਦੋ ਪੈਸੇ ਬਚਾਉਣੇ ਹੈ, ਨਾਲ ਵਧੀਆ ਬ੍ਰਾਂਡ ਤੁਸੀਂ ਲਓਗੇ, ਨਾਲ ਤੁਹਾਨੂੰ ਗਰੰਟੀ ਮਿਲੇਗੀ, ਨਾਲ satisfaction is the most thing.
ਹਾਂ ਬਿਲਕੁਲ ਬਿਲਕੁਲ, ਇਹ ਤਾਂ ਬਿਲਕੁਲ ਹੈ।
ਸੈਟਿਸਫੈਕਸ਼ਨ ਇੱਥੇ ਆ ਕੇ ਮਿਲਦੀ ਹੈ। That's why we are here.
ਪ- ਅ, ਦੋਸਤੋ, ਜਿੱਦਾਂ ਕਿ ਅ, ਤੁਸੀਂ ਦੇਖ ਰਹੇ ਹੋ ਵੀ ਮਤਲਬ ਜਿਹੜਾ ਹੈਗਾ ਸਾਡੇ ਨਾਲ ਕਸਟਮਰ ਖੜੇ ਨੇ ਔਰ ਕਸਟਮਰ ਬਹੁਤ ਤਰੀਕੇ ਨਾਲ, ਵਧੀਆ ਤਰੀਕੇ ਨਾਲ ਸੈਟੀਸਫਾਈਡ ਨੇ। ਬਿਲਕੁਲ, ਜਿਹੜੀ ਇਹ ਲੋਕੇਸ਼ਨ ਹੈ ਜੀ, ਇਹ ਹੈਗੀ ਹੈ ਅ, Patiala ਦੇ ਵਿੱਚ Bhadson Rd ਤੇ, ਨਵੀਂ ਔਰ ਪੁਰਾਣੀ ਭਾਦਸੋਂ ਚੁੰਗੀ ਦੇ ਸੈਂਟਰ ਦੇ ਵਿੱਚ ਜਿਹੜਾ ਹੈਗਾ ਇਹ B D Mall ਹੈ। ਤੁਸੀਂ ਇੱਥੇ ਆ ਸਕਦੇ ਹੋ, ਤੁਸੀਂ ਵੀ ਇੱਥੇ ਆ ਕੇ ਜਿਹੜੀ ਹੈਗੀ ਆ ਆਪਣੀ ਸ਼ਾਪਿੰਗ ਵਧੀਆ ਤਰੀਕੇ ਨਾਲ ਕਰ ਸਕਦੇ ਹੋ। ਵਧੀਆ ਇੱਕ ਤੁਸੀਂ ਸ਼ਾਪਿੰਗ ਤਾਂ ਕਰੋਗੇ ਹੀ ਕਰੋਗੇ, ਨਾਲ ਇੱਕ ਵਧੀਆ ਜਿਹੜੀ ਸੇਵਿੰਗ ਹੈ ਤੁਸੀਂ ਉਹ ਵੀ ਇੱਥੇ ਜ਼ਰੂਰ ਕਰੋਗੇ। Thank you so much. ਸਭ ਦੇ ਨਾਲ ਦੋਸਤੋ, ਅੱਜ ਇਸੀ ਬਿਲਡਿੰਗ ਦੇ ਵਿੱਚ ਜਿਹੜਾ ਹੈ ਮੇਰਾ ਮੇਲ ਹੋਇਆ ਆਰਕੀਟੈਕਟ ਸੁਰਿੰਦਰ ਸਿੰਘ ਜੀ ਨਾਲ, ਜਿਹੜੇ ਕਿ ਸੀਨੀਅਰ ਆਰਕੀਟੈਕਟ ਡਿਪਾਰਟਮੈਂਟ ਚੋਂ as a senior architect retired ਨੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅਸੀਂ ਸਰ ਤੁਹਾਡੇ ਦਰਸ਼ਨ ਇੱਥੇ B D Mall 'ਚ ਹੋਏ, ਅਸੀਂ ਤਾਂ ਘੁੰਮਣ ਆਏ ਸੀਗੇ ਅੱਜ, ਹਨਾ? ਤੇ
ਅਹ ਹਰਪ੍ਰੀਤ, ਇਸ ਤਰ੍ਹਾਂ ਹੈ ਜਿਵੇਂ ਆਪਾਂ ਸਬੱਬ ਨਾਲ ਅੱਜ ਇੱਥੇ ਮਿਲ ਗਏ ਨਾ, ਇਸੇ ਤਰ੍ਹਾਂ ਹੀ B D Gupta ji ਦੇ ਨਾਲ ਵੀ ਸਬੱਬ ਨਾਲ ਹੀ ਸਾਡੀ ਮੀਟਿੰਗ ਹੋਈ ਸੀ।
ਹਾਂਜੀ, ਹਾਂ ਹਾਂ ਹੂੰ ਹੂੰ
ਇੱਕ ਦੋ ਹਜ਼ਾਰ ਗਿਆਰਾਂ ਚ ਸ਼ਾਇਦ ਅਸੀਂ ਮਿਲੇ ਸੀਗੇ। ਉਦੋਂ ਇਹ ਜਿਹੜਾ ਮਾਲ ਹੈ ਨਾ, ਇਹਦੀ ਕੰਸਟਰਕਸ਼ਨ ਚੱਲ ਰਹੀ ਸੀ ਤੇ ਉਹਨਾਂ ਦੇ ਨਾਲ ਜੁੜੇ ਤੇ ਥੋੜਾ ਜਿਹਾ ਉਹਨਾਂ ਨੂੰ ਵੀ ਅੱਛਾ ਲੱਗਿਆ, ਕੁਝ ਸਲਾਹ ਕੀਤੀ, ਫਿਰ ਬਣਦੇ ਬਣਦੇ ਇੱਥੇ ਤੱਕ ਪਹੁੰਚ ਗਏ।
ਅੱਛਾ ਜੀ, ਅੱਛਾ ਜੀ, ਹਾਂ, ਹਾਂਜੀ,
ਅੱਜ ਜੇ ਤੁਸੀਂ ਇਹ ਬ੍ਰਾਂਡ ਦੇਖਦੇ ਹੋ, ਸਾਰਾ ਕੁਝ ਦੇਖਦੇ ਹੋ ਨਾ, ਇਹ ਇਸ ਕਰਕੇ ਨਹੀਂ ਚੱਲਦਾ ਕਿ ਇਹ ਬ੍ਰਾਂਡ ਕਰਕੇ ਚੱਲਦਾ ਹੈ, ਇਸ ਕਰਕੇ ਵੀ ਚੱਲਦਾ ਹੈ ਕਿ ਜਿਹੜੇ ਇਹਨੂੰ ਚਲਾਉਣ ਵਾਲੇ ਨੇ ਉਹ ਪਟਿਆਲੇ ਦੇ ਰਿਹਾਇਸ਼ੀ ਨੇ ਤੇ ਉਹਨਾਂ ਦੀ ਕੋਈ ਬੈਕਗ੍ਰਾਉਂਡ ਹੈ, ਠੀਕ ਹੈ, ਉਹਨਾਂ ਦਾ ਇੱਥੇ ਇੱਕ ਸੈਟਅਪ ਹੈ।
ਹਾਂ, ਹੂੰ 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 ਬਿਲ ਬਿਲਕੁਲ, ਹਾਂਜੀ ਹਾਂਜੀ ਹਾਂਜੀ, ਹਾਂ,
ਇਸ ਕਰਕੇ B D Mall ਹੈ ਇੱਕ ਜਿਹਦਾ ਇੱਕ ਨਾਮ ਹੈ, ਠੀਕ ਹੈ ਨਾ।
ਹੂੰ ਹੂੰ ਹੂੰ
ਇਸ ਕਰਕੇ ਲੋਕੀ ਇਹਨਾਂ ਤੇ ਵਿਸ਼ਵਾਸ ਕਰਦੇ ਨੇ ਕਿ ਇਹ ਇਹ ਕਿਤੇ ਨਹੀਂ ਜਾ ਰਹੇ, ਇਹ ਕੁਆਲਿਟੀ ਵੀ ਦਿੰਦੇ ਨੇ ਤੇ ਕੁਆਂਟੀਟੀ ਵੀ।
ਬਿਲ ਹੂੰ ਬਿਲਕੁਲ ਬਿਲਕੁਲ ਸਰ, ਬਿਲਕੁਲ, ਇਹ ਤਾਂ ਹੈ ਹੈ ਜੀ।
ਹੋਰ ਠੀਕ ਠਾਕ?
ਤੇ ਸਰ, ਇਹ ਬਿਲਡਿੰਗ ਅਸੀਂ ਦੇਖ ਰਹੇ ਹਾਂ, ਇਹ ਤੁਹਾਡੀ ਹੀ ਡਿਜ਼ਾਈਨ ਕੀਤੀ ਹੋਈ ਹੈ?
ਡਿਜ਼ਾਈਨ ਨਹੀਂ, ਬਸ ਐਡਵਾਈਜ਼ਰ ਕਹਿ ਸਕਦੇ ਹਾਂ ਆਪਾਂ ਵੀ ਜਿਵੇਂ ਨਾ ਐਡਵਾਈਸ ਲੈ ਲੈਂਦੇ ਸੀਗੇ ਵੀ ਇਹਨੂੰ ਕੁਛ ਇਸ ਤਰ੍ਹਾਂ ਕਰ ਲਈਏ, ਡਿਸਕਸ ਕਰਕੇ ਤੇ ਫਿਰ ਅਕੋਰਡਿੰਗਲੀ ਬਣੀ ਹੈ ਐਜ਼ ਪਰ ਬਿਲਡਿੰਗ ਬਾਈਲਾਜ਼ ਜੋ ਆਪਣੇ ਕਾਰਪੋਰੇਸ਼ਨ Patiala ਦੇ ਨੇ, ਉਸ ਹਿਸਾਬ ਨਾਲ।
ਹਾਂ, ਅੱਛਾ ਜੀ। ਦੋਸਤੋ, ਅਸੀਂ ਬਹੁਤ ਜਲਦ ਜਿਹੜਾ ਹੈਗਾ ਸਰ ਨੂੰ ਆਪਣੇ ਸਟੂਡੀਓ ਦੇ ਵਿੱਚ ਇੱਕ ਪੋਡਕਾਸਟ ਦੇ ਵਿੱਚ ਲੈ ਕੇ ਆਵਾਂਗੇ ਤੇ ਖਾਸ ਕਰਕੇ ਕਿ ਬਿਲਡਿੰਗ ਦੇ ਉੱਤੇ ਜਿਹੜੀਆਂ ਗੱਲਬਾਤ ਆਪਾਂ ਕਰਾਂਗੇ ਵੀ ਘਰ ਬਣਾਉਣ ਦਾ ਜਿਹੜਾ ਹਰ ਇੱਕ ਬੰਦੇ ਦਾ ਸੁਪਨਾ ਹੁੰਦਾ, ਉਹ ਕਿਸ ਤਰੀਕੇ ਨਾਲ ਕਿਸ ਤਰ੍ਹਾਂ ਆਪਣਾ ਘਰ ਨੂੰ ਜਿਹੜਾ ਹੋਰ ਤਰੀਕੇ ਨਾਲ ਸਜਾ ਸਕਦਾ ਤੇ ਹੋਰ ਵਧੀਆ ਤਰੀਕੇ ਦੇ ਨਾਲ ਬਣਾ ਸਕਦਾ। ਸਰ ਨੂੰ ਅਸੀਂ ਜ਼ਰੂਰ ਲੈ ਕੇ ਆਵਾਂਗੇ ਤੇ ਵਾਅਦਾ ਵੀ ਚਾਹੁੰਦੇ ਹਾਂ ਸਰ ਤੋਂ ਕਿ ਸਰ ਸਾਡੇ ਕੋਲ ਜ਼ਰੂਰ ਜਿਹੜਾ ਹੈਗਾ ਆਉਣਗੇ ਉੱਥੇ ਸਟੂਡੀਓ ਦੇ ਵਿੱਚ।
Thank you so much, ਜ਼ਰੂਰ ਮਿਲਾਂਗੇ।
ਠੀਕ ਹੈ, thank you sir, thank you.
Thank you, ਜ਼ਰੂਰ ਆਵਾਂਗੇ।